ਅੱਜ ਪੜਾਕਾ ਪਊ ਤੇਰਾ।
ਤੇ ਬੋਲ ਹੁਣ।
ਬੋਲੀ ਜਾਂਦੀ ਆ ਬਸ, ਦੇ- ਇੰਨੀਆਂ ਗੋਲੀਆਂ ਖਾ ਕੇ ਹੁਣ ਮੈਨੂੰ ਨੀਂਦ ਹੀ ਆਉਣੀ ਅਮਲੀ ਵਾਂਗੂ।
ਪੀਜ਼ਾ ਖਾ ਕੇ
ਨਸ਼ਾ ਹੋ ਗਿਆ ਹੈ।
ਅਗਲੇ ਪੀਜ਼ਾ ਖਾਣਾ।
ਪੀਜ਼ਾ ਤਾਂ ਹੁਣ
ਪੀਜ਼ਾ ਕਦੋਂ ਖਾਣ ਲੱਗੇ ਤੂੰ?
ਟਕਾ ਤਾ ਤੁਹਾਨੂੰ ਪੀਜ਼ਾ ਮੈਂ ਕਦੋਂ ਖਾਂਦੀ ਆ? ਮੈਂ ਤਾਂ ਬਿਸਕੁਟ ਖਾਊਂ ਚਾਹ ਨਾਲ, ਉਹ ਵਧੀਆ ਮੈਂ ਖਾ ਕੇ ਬਿਮਾਰ ਹੋ ਜੂ ਫਿਰ। ਆ ਰੱਬ ਰੁਪਿੰਦਰ ਨੂੰ ਪੁੱਛ ਲੈ ਮੈਂ ਕਿੰਨੀ ਔਖੀ।
ਅੱਧਾ ਕਿਲੋ ਬਰਫੀ ਹੋ ਗਈ ਪਾਈ ਆ ਭੁਜੀਆ, ਬਿਮਾਰ ਤਾਂ ਹੋਣਾ ਹੀ ਆ।
ਤੂੰ ਤਾਂ ਚਲੇ ਗਿਆ ਡੈਰੀ ਚ, ਤੂੰ ਤਾਂ ਚਲੇ ਗਿਆ ਡੈਰੀ ਚ। ਬਲਜਿੰਦਰ ਲੱਤਾਂ ਦੀ ਜਾਨ, ਮੈਂ ਕਿਹਾ ਮਰੂ, ਇੰਨਾ ਦਰਦ ਹੋਵੇ, ਦਰਦ ਘੱਟ ਹੋਵੇ, ਜਾਨ ਵੱਧ ਨਿਕਲੇ ਲੱਤਾਂ ਦੀ।
ਅਟੈਚ ਕਰਨਾ ਆਪਾਂ।
ਬਲੂਟੁੱਥ ਕੀ ਅਟੈਚ ਕਰਨਾ ਹੁੰਦਾ?
ਜੇ ਹੋਰ ਸਪੀਕਰ ਲਾਉਣਾ
ਉਹ ਸਪੀਕਰ ਬਲੂਟੁੱਥ ਥੋੜੀ ਲੱਗਦਾ, ਤਾਰ ਹੀ ਪਾਉਣੀ ਪੈਂਦੀ ਹੈ।
ਉਹ ਤੇਰੇ ਨਹੀਂ, ਜਿਵੇਂ ਮੇਰੇ ਵਾਲੇ ਤੇ ਲੱਗਦੀ ਹੈ।
ਲੱਗ ਜਾਂਦੇ ਆ।
ਬਲੂਟੁੱਥ ਨਾਲ ਅਟੈਚ ਹੋ ਜਾਂਦਾ ਸਪੀਕਰ।
ਫਿਰ ਤਾਂ ਉਹ ਮੇਰੇ ਵਾਲੀ ਹੋਣਗੇ, ਮੈਂ ਟਰਾਈ ਨਹੀਂ ਕੀਤੀ।
ਹੋਣਗੇ, ਤੁਸੀਂ ਟਰਾਈ ਨਹੀਂ ਕੀਤੀ, ਇਹੀ ਹੋ ਜਾਂਦੇ ਆ। ਮੇਰੇ ਕੋਲ ਛੋਟਾ ਜਿਹਾ ਸਪੀਕਰ ਰੱਖਿਆ ਹੋਇਆ, ਉਹ ਐਂ ਅਟੈਚ ਹੁੰਦਾ।
ਮੇਰੇ ਤਾਂ ਬਲੂਟੁੱਥ, ਮੇਰੇ ਸਪੀਕਰ ਬਲੂਟੁੱਥ ਵਾਲੇ ਹੈਗੇ, ਫਿਰ ਤਾਂ ਮੈਂ ਕੀਤੇ ਨਹੀਂ।
ਜੇ ਫੋਨ ਨਾਲ ਨਹੀਂ ਹੁੰਦੇ ਐ ਅਟੈਚ, ਕਿਤੇ ਵੀ ਰੱਖ ਦੋ ਉਹਨਾਂ ਨੂੰ ਚੱਕ ਕੇ ਜਾਣੀ ਨਾਲੇ ਬਲੂਟੁੱਥ ਦਾ ਇਹ ਫਾਇਦਾ।
ਫਿਰ ਤਾਂ ਬਾਹਲੀ ਦੀ ਵਧੀਆ, ਤਾਰਾਂ ਤੂਰਾਂ ਦਾ ਝਮੇਲੇ ਹੀ ਨਹੀਂ।
ਇਹ ਤੇ ਹੈ ਨਹੀਂ ਬਲੂਟੁੱਥ।
ਹਲੋ ਮਾਮੀ।
ਉਹ ਸੀਗੀ ਆਪਸ਼ਨ।
ਮੰਮੀ ਨਾ, ਮੰਮੀ ਨੂੰ ਫੜਾ।
ਔਰ ਮੈਂ ਤੁਹਾਡੀ ਮਹਿੰਦੀ।
ਸਿਰ ਤੇ ਲਾ ਲੂੰ ਮੈਂ।
ਐ ਤੇ ਚੜ੍ਹਦੇ ਆ।
ਚਾਰ ਦਿਨ ਵੇਚ ਸਕਦੇ ਆ ਹਾਂ।
ਜਿਵੇਂ ਜਿਹੜੇ ਗੱਲ ਕਰਦਾ ਉਹ ਕਰ ਸਕਦਾ ਇਹ ਕੰਮ ਐਮਾਜ਼ੋਨ ਤੇ।
ਹੋਰ?
ਕੁਛ ਤਾਂ ਵਿਕਣਗੇ ਹੀ, ਵਧਣਗੇ ਹੀ। ਜਿਵੇਂ ਉਹ ਆਮ ਦੁਕਾਨਾਂ ਤੇ ਵੇਚਦਾ, ਉੱਥੇ ਪੂਰੀ ਇੰਡੀਆ ਦੇ ਵਿੱਚ ਗਾਹਕ
ਤਾਂ ਡੇਢ ਵਜੇ
ਪਰ ਆਏ ਆ ਉਹ ਤਾਂ ਮੰਨ ਉਹਨਾਂ ਕੋਲ ਫੋਨ ਜਾ ਕੇ ਦੇਖੋ, ਗਾਹਕ ਬਹੁਤ ਆ।
ਰਾਤ? ਜੜ ਦੁਖਦੇ ਸੀ। ਹੁਣ ਹਟ ਗਈ?
ਸਵੇਰੇ ਮੇਰਾ
ਕਦੀ ਹੋਊਗਾ ਵੀ ਮਾੜੇ ਵੀਹ ਬੱਚੋਂ ਨੇ ਗਾਹਕ।
ਦਿਖਾ ਲੈਣੇ ਸੀ ਡਾਕਟਰ ਨੂੰ।
ਦਿਖਾਵਾਂਗੇ ਹੁਣ ਕਦੇ।
ਇੱਕ ਨੰਬਰ ਤੇ ਦੁਕਾਨ ਉਹਨਾਂ ਦੀ ਚੱਲਦੀ ਸਾਡੇ ਸ਼ਹਿਰ ਚ।
ਕਿੱਥੇ ਜੇ ਦੁਕਾਨ?
ਮੈਂ ਤਾਂ ਹੁਣ ਜਿਹੜਾ ਕੋਈ ਨਹੀਂ ਡਰਦੀ।
ਜੂਨੀਅਰ ਸੋਰਸ ਦੇ ਨੇੜੇ ਹੀ ਆ।
ਹੂੰ, ਸਾਰੀਆਂ ਹੀ ਕਢਾ ਦੀ।
ਡੱਡੇ ਕਰਾਈ ਟੈਸਟ ਕਰਦੀ ਆ ਕਿਤੇ ਕਿਤੇ।
ਉਹ ਬਣਾ ਕੇ ਦਿੰਦਾ।
ਜੜਾਂ ਤਾਂ ਬਹੁਤ ਲਹੂ ਪੀਂਦੀਆਂ ਨੇ, ਨਾਲ ਸਿਰ ਨਾਲ ਸਿਰ ਦਰਦ ਕਰਦਾ।
ਉਹ ਤਾਂ ਮੈਨੂੰ ਪਤਾ ਹੀ ਹੈ।
ਡੇਢ ਵਜੇ ਨੀਂਦ ਆਈ ਕਾਲਗੇਟ।
ਮਹਿੰਦੀ ਰਾਤ ਲਾਈ ਸੀ?
ਬਾਹਲੀ ਤਾਂ
ਚੜੀ ਕਿੰਨੀ ਹੈ ਮਹਿੰਦੀ?
ਕਰ ਸਕਦਾ।
ਉਹਦੇ ਕੋਲ ਤਾਂ ਨਹੀਂ ਇੰਨਾ ਗਾਹਕ।
ਹਾਂ, ਚੜੀ ਕਿੰਨੀ ਹੈ?
ਪਹਿਲਾਂ ਮੈਂ ਲਿਆਂਦੀ ਹਰੀ।
ਸੂਟ ਨਾਲ ਲਈ ਓਏ ਤੋਂ ਕੱਪੜੇ ਧੋਣ ਨਾਲ ਲਈ ਨਹੀਂ ਉਹਦੇ ਨਾਲ।
ਨਹੀਂ, ਕੱਪੜੇ ਪੋਚੇ ਭਾਂਡੇ।
ਨਾ, ਕਿਹੜੀ ਪਹਿਲਾਂ ਮੈਂ ਕਿਹੜੀ ਲਿਆਂਦੀ ਸੀ?
ਹਰੀ ਜੀ।
ਫਿਰ ਕੁਲਵਿੰਦਰ ਲਿਆਇਆ ਪਿੰਡੋਂ।
ਯਾਰ ਦਾ ਰੱਖ ਕੇ।
ਅੱਛਾ।
ਉਹ ਕਹਿੰਦਾ ਚੜੀ ਨਹੀਂ, ਮੈਂ ਹੋਰ ਲਿਆ ਕੇ ਦਿੰਦਾ। ਫਿਰ ਕਵੇਰੀ ਫੇਰ ਮੈਂ ਉੱਥੋਂ ਲਿਆ।
ਜਾਣਗੇ, ਇੱਥੋਂ ਜਾਣਗੇ ਉਹ ਕਰਨਗੇ।
ਅੱਛਾ। ਸਾਰੇ ਹੱਥ ਲਾ ਲੈਣੇ ਸੀ।
ਭੇਜਣਾ ਪਿਆ ਕਰੂਗਾ ਬਸ।
ਬਸ ਇੰਨੀ ਲਾ ਲਈ ਮੈਂ ਰਾਤ ਨੂੰ।
ਭੇਜ ਦਿੰਦੇ ਅੱਗੇ।
ਹੁਣ ਤੂੰ ਲਾ ਲਈ ਚੰਗਾ।
ਹੂੰ।
ਉਹਨਾਂ ਦੀ ਸੈਟਿੰਗ ਹੁੰਦੀ ਹੋਵੇ।
ਮੰਮੀ ਚੂੜੀਆਂ ਲਿਆਈ ਮੈਨੂੰ ਲਾਲ, ਇੱਕ ਹਰੀਆਂ ਲਿਆਈ, ਹੁਣ ਪਾ ਕੇ ਨਹੀਂ ਆਈ, ਮੈਂ ਕਿਹਾ ਬਾਹਰ ਨੂੰ ਲੈਣੀ।
ਇਹ ਤਾਂ ਵੀ ਡਰ ਲੱਗਦਾ ਜਦ ਕਰ ਦਿੰਦੇ ਸਿੱਧਾ, ਪਸਤਾਉਣ ਵਾਲਾ ਕੰਮ ਹੀ।
ਮੈਂ ਹੁਣ ਲੱਭ ਕੇ ਲੱਭਣਾ ਆਈਟਮ ਲੱਭ ਕੇ।
ਮੈਂ ਕੋਈ ਵੀ ਸਰਚ ਕਰਦਾ ਪਰ ਦੇਖਣਾ ਹੀ ਆ।
ਹਾਂਜੀ, ਅਸੀਂ ਆਰਡਰ ਕਰਤਾ ਸੀਗਾ ਕਿਉਂਕਿ ਬਾਹਰ ਜਾਣ ਤੋਂ ਉਹਨਾਂ ਨੇ ਮਨਾ ਕਰਤਾ ਸੀਗਾ। ਬਰਗਰ ਖਾ ਲੈਣਗੇ, ਥੋੜਾ ਬਹੁਤ ਹੋਰ ਸਮਾਨ ਖਾ ਲੈਣਗੇ, ਤੇ ਉਹ ਲੈਣ ਚੱਲਿਆ ਸੀ। ਤਿਆਰ ਹੋ ਗਿਆ ਸਾਡਾ ਸਮਾਨ ਤੇ ਕੰਪਲੈਕਸ ਚੋਂ ਮਿਲੂਗਾ। ਆ ਬੱਚੇ ਨਾਲ ਚੱਲੇ ਆ ਮੇਰੇ ਸਾਰੇ ਹੀ। ਚੱਲੀਏ ਯਾਰ ਹੁਣ।
ਚਲੋ ਚਲੋ।
ਚਲੋ ਫਿਰ।
ਹਰਿਆਲੀ ਕਿੰਨੀ ਹੈ ਨਾ ਫੁੱਫੜ ਦੀ ਇੱਥੇ?
ਰੈਲੀ ਤਾਂ ਪੂਰੀ ਆ, ਦੇਖ ਨਾਲੇ ਦਰਖਤ ਹੀ ਦਰਖਤ ਆ।
ਅੱਛਾ ਜੀ। ਭਾਬੀ ਤੇ ਵੀਰ ਅਮਰੂਦ ਤੋੜਨ ਲੱਗੇ, ਪੱਕੇ ਅਮਰੂਦ।
ਕੋਈ ਖਰਾਬ ਹੋਊਗਾ। ਹਾਂ, ਇਹ ਖਰਾਬ ਆ। ਨਹੀਂ ਹੈਗਾ ਖਰਾਬ ਵੀਰੇ।
ਖਰਾਬ ਤਾਂ ਨਹੀਂ?
ਖਰਾਬ ਆ।
ਖਰਾਬ ਆ?
ਸੁੱਕੇ ਜਿਹੇ ਪਏ ਆ, ਪਾਣੀ ਦੀ ਘਾਟ ਲੱਗਦੀ ਆ।
ਪੱਕੇ ਪਏ ਆ, ਛੋਟੇ ਛੋਟੇ ਹੀ ਹੁੰਦਾ ਇਹ।
ਦੇ ਤੇ ਖਰਾਬ ਕੌਣ?
ਖਰਾਬ ਨਹੀਂ ਹੈਗਾ।
ਖੁਸ਼ਕ ਜਿਹਾ ਵਿੱਚੋਂ ਆਹ ਦੇ ਤਾਂ
ਹੂੰ
ਆਹ ਦੇ।
ਹੂੰ।
ਖਰਾਬ ਆ ਬਲਜਿੰਦਰ ਕਾ ਕਹਿੰਦੀ, ਬਲਜਿੰਦਰ ਕਹਿੰਦਾ ਡਸਟਬਿਨ ਤਾਂ ਪਿਆ।
ਅੱਜ ਐਤਵਾਰ।
ਅੰਬ ਦੀਆਂ ਛਿਲਕਾਂ, ਬੁਰਾ ਹਾਲ।
ਐਤਵਾਰ ਕਰਕੇ ਕੋਈ ਆਇਆ ਨਹੀਂ, ਛੁੱਟੀ ਆ।
ਹਾਂ, ਬਲਜਿੰਦਰ ਦੇ ਸਾਰੇ ਸਿਰ ਤੇ ਸੜਦੇ ਇੱਥੇ, ਸਾਰੇ ਘਰ ਸੜਦੇ ਆ। ਮੈਂ ਬਲਜਿੰਦਰ ਕਹਿੰਦੇ ਡਸਟਬਿਨ
Baljinder ਦਾ ਹੀ ਸਮਾਨ ਲੱਗਦਾ ਸਾਰਾ। ਹੋਰ ਆਲੂ ਉਲੂ, ਅੰਬ ਦੀ ਛਿਲਕਾਂ।
ਆਲੂ ਸਾਡੇ ਹੀ ਆ।
ਦੇਖ ਲੈ।
ਤੋਂ ਕਰਾਂ ਝੂਟੇ ਲੈ ਲਓ ਹੁਣ ਇੱਧਰ।
ਇੱਧਰ ਲੈ ਲਓ, ਅੱਜ ਦਿਨ ਲੈਣੀ।
ਟੁੱਟਿਆ ਹੋਇਆ। ਹਾਂ, ਬਿੱਠ ਕੀਤੀ ਵੀ ਉੱਤੇ, ਬਿੱਠ ਕੀਤੀ ਵੀ ਹੈ ਜਾਨਵਰ ਦੀ ਕਿਸੇ ਦੀ। ਉਹ ਬੈਠਾ, ਉਹ ਦੇਖ ਕੇ ਬੈਠੇ ਹੋ, ਬੈਠਾ ਉਹਤੇ।
ਉਹ ਖੜਾ ਹੋ ਰਿਹਾ।
ਸਾਫ਼ ਕਰ ਦੋ ਕਾਹੇ ਨਾਲ, ਪੱਤੇ ਪੁੱਤੇ ਨਾਲ, ਪੈਰ ਨਾ ਕਰ ਦੋ ਸਾਫ਼।
ਪੈਰ ਨਾਲ ਸਾਫ਼ ਕਰ ਦੋ। ਪਿੱਛੇ ਝੂਟਾ ਲੈ।
ਤੂੰ ਉਹਦੇ ਲੈ ਲੈ ਜਾ ਕੇ, ਉਹ ਉੱਥੇ ਹੈਗਾ ਇੱਕ ਉਹਦੇ।
ਨਾ, ਐਡੀ ਦੂਰ, ਇਹਨਾਂ ਤੋਂ ਦੂਰ ਕਿੱਥੇ ਜਾਣਾ?
ਐਸੇ ਚੜ ਕੇ ਲੈ ਲੈ ਫਿਰ ਸੀਸਾ ਤੇ ਆ ਕੀ ਹੁੰਦਾ ਰੋਣੇ। ਉਹ ਹੋ ਗਿਆ ਵਿਹਲਾ। ਲੈ ਆ ਬਚਾ।
ਕੋਮਲ ਆ ਲੈ।
ਛੇ ਛੇਤੀ ਖੜਾ, ਛੇਤੀ ਉੱਠ ਖਣੀ, ਛੇਤੀ ਉੱਠ ਖੜਾ। ਉਹਦੀ ਸਪੀਡ ਦੇਖੀ ਕਿਵੇਂ ਆਊਗਾ ਉਹ।
ਹੌਲੀ ਹੌਲੀ ਜਾਊ ਮੈਂ। ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬਹੁਤ ਮਜ਼ਾ ਆਊ।
ਤੇਜ਼ ਜਾਣਾ, ਹੌਲੀ ਜਾਣ ਦਾ ਕੀ ਫਾਇਦਾ?
ਧੱਕਾ ਨਾ ਦੇ, ਧੱਕਾ ਨਾ ਦੇ।
ਇਹਨੇ ਉਤਰਨਾ ਹੀ ਨਹੀਂ ਮੈਨੂੰ ਲੱਗਦਾ, ਵਿੱਚ ਫਸ ਜਾਣਾ ਇਹਨੇ। ਇਹਦਾ ਵਿੱਚ ਫਸ ਗਿਆ ਓਹ ਹਾਂ।
ਗਰਮ ਨਹੀਂ, ਫਿਰ ਛੇਤੀ ਆ ਨਾ, ਕੁਛ ਨਹੀਂ ਹੁੰਦਾ ਆ।
ਨਹੀਂ, ਫਿਰ ਫ੍ਰਿਕਸ਼ਨ ਨਾ ਹੋਰ ਗਰਮ।
ਰਹਿਣ ਦੇ, ਉਹਦੇ ਸੱਟ ਲੱਗਣੀ ਆ।
ਨਹੀਂ ਕੁਛ ਹੁੰਦਾ।
ਉਹ ਵਿੱਚ ਫਸ ਗਿਆ ਉਹ। ਚਲੋ ਵੀ ਚਲੋ ਕਰਾਈ, ਸ਼ਾਬਾਸ਼।
ਡਿੱਗਣ ਤੋਂ ਡਰ ਲੱਗਦਾ, ਨਹੀਂ ਤੇ।
ਨਹੀਂ ਡਿੱਗਦੇ, ਕਾਹਨੂੰ ਡਿੱਗੋਗੇ?
ਕਰੀਏ ਇੱਥੇ ਬੈਠ ਕੇ ਸਾਰਾ ਕੁਝ।
ਧੁੱਪਾ ਆ ਜਾ, ਥੱਲੇ ਆ ਜਾ, ਡਿੱਗਣਾ ਪਈ। ਠੀਕ ਨਾ ਤੋੜਦੀ, ਤੇਰਾ weight ਬਹੁਤ ਆ।
ਹਾਏ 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 ਹਾਏ।
ਪੁੱਠੇ ਪਾਸੇ ਹੀ ਜਾਣਾ, ਸਿੱਧੇ ਪਾਸੇ ਕਿਉਂ ਨਹੀਂ ਜਾਂਦੇ?
ਬੱਦੋ ਬੱਦੀ। ਕਿ ਨੰਬਰ
ਇਹਨੂੰ ਘੁਮਾ ਕੋਮਲ, ਘੁਮਾ ਇਹਨਾਂ ਨੂੰ, ਘੁਮਾਈ ਘੁਮਾਈ ਕਰ ਇਹਨਾਂ ਨੂੰ ਕੋਮਲ, ਇਹਨਾਂ ਨੂੰ ਘੁਮਾਈ।
ਠੀਕ ਆ ਨੰਨਾ ਰੇ ਨੰਨਾ। ਓਏ, ਇੱਕ ਵਾਰ ਕਰ ਲੈ।
ਮੈਂ ਵੀ ਆਉਣਾ, ਖੜ ਜਾ।
ਘੁੰਮਦਾ ਹੀ ਨਹੀਂ ਹੈਗਾ।
ਯੁਵਰਾਜ ਬੈਠਾ, ਯੁਵਰਾਜ।
ਮੈਂ ਘਮਾਉਣਾ, ਖੜ ਜਾ।
ਭਾਰੀ ਵਾਲਾ ਇਹ, ਵੈਸੇ ਹੀ ਜਾਮ ਹੋਊ ਬੰਦਾ ਦਾ, ਜਾਮ ਆ ਇਹ। ਦੂਜੇ ਪਾਸੇ ਨੂੰ ਘੁਮਾਓ, ਦੂਜੇ ਪਾਸੇ ਨੂੰ।
ਪੁਰਾਣਾ ਹੋ ਗਿਆ।
ਹੈ?
ਪੁਰਾਣਾ।
ਇਹ ਆਰਡਰ ਸਾਡਾ ਰੈਡੀ ਹੋ ਗਿਆ ਤੇ ਹੁਣ ਲੈ ਕੇ ਆਰਡਰ ਫੜ ਕੇ ਜਾਂਦੇ ਆ ਅਸੀਂ। ਹਾਂ, ਖੋਲੀਏ ਗੱਡੀ, ਚਲੋ ਬਹਿ ਜਾਓ ਕਰਾ।
ਉਹ ਮਾਈਕਲ ਦਾ ਪੂਰਾ ਨਾਮ ਕੀ ਹੈ?
ਬਹਿ ਜਾਓ, ਬਹਿ ਜਾਓ।
ਪੂਰਾ ਨਾਮ ਮਾਈਕਲ ਟਾਇਸਨ।
ਪੇਮੈਂਟ ਕਰਤੀ ਸੀਗੀ। ਹਾਂਜੀ, ਆਰਡਰ ਮਿਲ ਗਿਆ ਜੀ ਸਾਨੂੰ, ਵਾਪਸ ਜਾ ਰਹੇ ਘਰ ਨੂੰ ਅਸੀਂ ਹੁਣ।
ਤੁਹਾਨੂੰ ਆਪਾਂ ਪੁਰਾਣੀ ਲੋਕੇਸ਼ਨ ਦਿਖਾ ਰਿਹਾ।
ਇਹ ਪਹਿਲੇ ਖੋਲ ਕੇ ਦੇਖਣ ਲੱਗ ਗਏ, ਇਹੋ ਜਿਹੇ ਨੇ ਕਿ ਜਵਾਕ। ਗੁਰਵੀਰ ਨੇ ਸਭ ਤੋਂ ਪਹਿਲਾਂ ਖੋਲ ਕੇ ਦੇਖਿਆ ਵੀ ਦੇਖੇ ਪੀਜ਼ਾ ਕਿਹੋ ਜਿਹਾ ਹੈਗਾ ਤਾਂ ਕੀ ਟੇਸਟ ਆ।
ਅੱਠ ਕਿਲੋਮੀਟਰ ਆ ਉਹਦਾ ਤੇ ਮੈਪ ਪੁਆਇੰਟ ਜੀ।
ਹੈਂ? ਵੀ ਕਿਹੜਾ ਪੀਜ਼ਾ ਲਿਆ ਉਹ ਦੇਖਦੇ ਤੁਸੀਂ?
ਹਾਂਜੀ।
ਜੇ ਜਿਹੜਾ ਵੀ ਲੈ ਲੈਂਦੇ ਫਿਰ ਖਾਂਦੇ ਨਾ ਜਾ ਕੇ
ਖਾਣੇ ਤਾਂ
ਫੇਰ।
ਟੈਸਟ ਕਰ ਰਿਹਾ ਸੀ ਤੁਹਾਨੂੰ। ਹਾਂਜੀ, ਹੁਣ ਅਸੀਂ ਸਮਾਨ ਫੜ ਕੇ ਲੈ ਆਏ। ਚੱਕ ਫੋਨ ਆ, ਘਰੇ ਆ ਗਏ ਹੁਣ।
ਮੈਂ ਵੀ ਗੇਟ ਖੋਲ, ਮੈਂ ਵੀ ਚੱਲ ਗਿਆ ਹੁਣ ਕੈਮਰੇ ਵਾਲੇ।
ਹਾਂਜੀ, ਹੁਣ ਮੈਨੂੰ ਪਾਪਾ ਨੇ ਗੇਟ ਖੋਲਣ ਲਈ ਭੇਜਤਾ, ਕਹਿੰਦੇ ਗੇਟ ਖੋਲ ਕੇ ਆ ਤੂੰ। ਸਵਾਦ ਆ?
ਬਹੁਤ ਸਵਾਦ ਹੈ।
ਸਵਾਦ।
ਲੋਡ ਹੋ ਗਿਆ ਕੰਮ। ਹਾਂ।
ਸਵਾਦ ਬੜਾ ਖਾਦਾ ਵੱਧ ਗਿਆ।
ਚਲ ਕੋਈ ਨਹੀਂ, ਸਵਾਦ ਲੱਗੀ ਚੀਜ਼ ਇਹੀ ਬਹੁਤ ਵੱਡੀ ਗੱਲ ਹੁੰਦੀ ਆ। ਹੈ।
ਪਾਪਾ ਚਮਚੇ ਲੈ ਕੇ ਉੱਥੇ ਮੂੰਹ ਟੰਗੇ ਪਏ ਆ। ਬਸ ਹੈਗਾ ਤੁਹਾਡੇ ਫੜ।
ਆਰੀਗਾਨੋ ਇਹਦੇ ਵਿੱਚ ਹੀ ਆ ਮੈਂ।
ਆਰੀ
ਆਰੀਗਾਨੋ ਤੇ ਚਿੱਲੀ ਫਲੇਕਸ।
ਉਹ ਰਾਤ ਦੀ ਰੋਟੀ ਨਾ ਖਾਇਓ, ਐਂ ਹੋ ਸਕਦਾ।
ਰਾਤ ਨੂੰ ਭੁੱਖ ਤਾਂ ਨਹੀਂ ਲੱਗਣੀ, ਕਦੋਂ ਲੱਗੇ ਹੋਊ? ਜਦ ਕੁਲਵਿੰਦਰ ਨੌ ਵਜੇ ਆਉਂਦਾ ਫਿਰ ਲੱਗੇ ਹੋਊ ਭੁੱਖ।
ਹੂੰ, ਉਦੋਂ ਤਾਂ ਲੱਗੇ ਹੋਊਗੀ।
ਲੱਗੇ ਹੋਊ।
ਜਦ ਜਾਂਦੇ ਹੀ ਤੁਹਾਡੇ ਸਾਰੀ ਸੈਟਿੰਗ ਹੋ ਜਾਣੀ ਹੈ।
ਜਦ ਨੂੰ ਆਏ ਆ ਨਾ, ਚਾਰ ਪੰਜ ਘੰਟੇ ਹੋ ਜਾਣੇ ਆ।
ਹਾਂ।
ਆਹਾ ਹਾ, ਮੱਟੂ ਲੈ ਮੱਟੂ।
ਹੋਰ।
ਇੱਕ ਆਏ ਸੀਗੇ ਇਹ ਤੇ ਹੁਣ ਚੱਲੇ ਵੀ ਆ, ਦੋ ਢਾਈ ਘੰਟੇ, ਤਿੰਨ ਘੰਟੇ ਹੀ ਪੂਰੇ ਰਹੇ ਹੈਗੇ। ਕਿਉਂ ਬਈ, ਤਿੰਨ ਘੰਟੇ ਲੱਗੇ ਨਹੀਂ ਪੂਰੇ।
ਹਾਂਜੀ, ਹੁਣ ਚੱਲੇ ਕਿਉਂਕਿ ਵੀਰੇ ਨੇ ਡੈਰੀ ਜਾਣਾ ਪੰਜ ਵਜੇ, ਦੋ ਘੰਟੇ ਉਹਨੂੰ ਜਾਣ ਨੂੰ ਲੱਗਣੇ ਆ, ਬਸ ਦੋ ਘੰਟੇ ਰਸਤੇ 'ਚ ਲੱਗ ਜਾਣੇ ਆ। ਤਾਂ ਕਰਕੇ ਹੁਣ ਚੱਲੇ। ਰੋਟੀ ਇਹਨਾਂ ਨੇ ਖਾਧੀ ਨਹੀਂ ਹੈਗੀ ਤੇ ਆਹ ਖਾ ਲਿਆ ਸੀਗਾ ਬਰਗਰ ਤੇ ਪੀਜ਼ਾ, ਉਹ ਖਾ ਲਿਆ ਸੀਗਾ ਫਿਰ, ਕਿਉਂਕਿ ਮੇਰੇ ਕੋਲ ਤਾਂ ਬੱਚੇ ਵੀ ਸਾਲ ਬਾਅਦ ਆਏ ਸੀ, ਸਾਲ ਤੋਂ ਉੱਪਰ ਹੋ ਗਿਆ। ਸਾਲ ਤੋਂ ਬਾਅਦ ਆਏ, ਭਾਬੀ ਵੀ ਸਾਲ ਤੋਂ ਬਾਅਦ ਆਈ, ਮੰਮੀ ਤੇ ਲਾ ਗਈ ਸੀ ਵਿੱਚ ਦੀ। ਇਹ ਸਾਰੇ ਹੀ ਚਾਰੇ ਜਾਣੇ ਸਾਲ ਤੋਂ ਬਾਅਦ ਆਏ ਆ।
ਇਹ ਮੇਲੇ ਤੇ ਆਏ ਸੀ ਮੈਨੂੰ ਲੱਗਦਾ ਇਹ।
ਤੇ ਸਾਲ
ਦੀਵਾਲੀ ਵਾਲੇ ਸਾਲ ਹੀ ਹੋਣ ਵਾਲਾ ਹੋ ਗਿਆ,
ਉਹ ਤਾਂ ਦੋ ਹਜ਼ਾਰ ਤੇਈ ਦੇ ਸਟਾਰਟਿੰਗ ਸਾਲ ਹੀ ਹੋ ਗਿਆ।
ਚੱਲ ਠੀਕ ਆ ਭਾਈ, ਠੀਕ ਆ।
ਆਹ ਨਾ ਬੱਚੇ ਲੈ ਕੇ ਆਇਓ।
ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਮਾਰੇ ਛੇਤੀ ਹੁਣ ਅਗਲੇ ਸਾਲ ਨੂੰ ਆ ਜਾਇਓ ਛੇਤੀ।
ਖਾਣਾ ਬਹੁਤ ਸਵਾਦ ਸੀਗਾ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਸਾਲ ਤੋਂ ਪਹਿਲਾਂ ਕਿਹੜਾ ਲਾ ਲਿਆ ਹੁਣ?
ਉਸ ਨੇ ਕਰਨਾ ਹੈਗਾ ਮੈਂ ਕਮਲ ਕੁੱਟ, ਮੈਂ ਲੋੜ ਨਹੀਂ।
ਹਾਂ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ।
ਲੋੜ ਨਹੀਂ ਮੈਂ।
ਹੁਣ ਇੱਕ ਨਵੇਂ ਪੈਸੇ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਜਵਾਕਾਂ ਨੂੰ ਦੇਣੇ ਆ ਜੀ।
ਇੱਕ ਮਿੰਟ ਫੜਨਾ ਮੈਂ।
ਤੁਸੀਂ ਨਾ ਫੜਿਓ।
ਮੈਂ ਜਵਾਕਾਂ ਨੂੰ ਫੜਨਾ ਮੈਂ।
ਤੁਸੀਂ ਨਾ ਫੜਿਓ।
ਨਹੀਂ ਲੈਣੇ ਅਸੀਂ ਲੈਣੇ ਨਹੀਂ।
ਅਸੀਂ ਦੇਣੇ ਆ। ਅਸੀਂ
ਹਾਂ, ਹੁਣ ਇੱਕ ਪੈਸੇ ਦੀ ਲੋੜ ਨਹੀਂ ਹੈਗੀ, ਚਲੋ ਕਰਾਂ।
ਅਸੀਂ ਨਹੀਂ, ਮੈਂ ਨਹੀਂ, ਅਸੀਂ ਲੈਣੇ ਨਹੀਂ।
ਹਾਂ, ਚਲੋ ਬੈਠੋ ਗੱਡੀ 'ਚ।
ਲੈਣੇ ਨਹੀਂ, ਜਦੋਂ ਮੈਂ ਫੜਾ ਦੇਣੇ ਆ, ਲੈਣੇ ਨਹੀਂ।
ਕੋਮਲ।
ਨਾ।
ਨਹੀਂ ਲੈਣੇ।
ਚਲੋ ਚਲੋ।
ਅਸੀਂ ਖੁਸ਼ੀ ਨਾਲ ਦਿੰਦੇ ਆ।
ਮੈਂ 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 ਦੱਸ ਮੈਂ ਨਹੀਂ, ਮੈਂ ਦੱਸਦੀ।
ਉਹ ਹੁਣ ਦੇਣੇ ਅਸੀਂ ਮੁੜ ਕੇ। ਇੱਕ ਸਾਲ ਇੱਕ ਸਾਲ ਅਸੀਂ ਦੇਣੇ।
ਨਹੀਂ ਨਹੀਂ, ਮੈਂ ਮੈਂ ਦੱਸ।
ਇੱਕ ਸਾਲ ਅਸੀਂ ਦੇਣੇ ਨਹੀਂ।
ਮੈਂ ਨਹੀਂ ਕੁਛ।
ਬਲਜਿੰਦਰੇ।
ਨਹੀਂ ਨਹੀਂ ਨਹੀਂ, ਬਹਿ ਜਾਓ ਕਰਾਂ। ਉਹ ਨਹੀਂ ਯਾਰ, ਤੂੰ ਵਿੱਚ ਬੈਠ, ਚੱਲ ਚੱਲ ਵਿੱਚ ਚੱਲ ਗੱਡੀ।
ਐਵੇਂ ਗੱਲਾਂ ਕੋਈ ਫੜਨੇ ਨਹੀਂ ਫਿਰ ਲੈਣੇ ਨਹੀਂ ਅਸੀਂ।
ਓਏ ਇੱਕ ਰੁਪਿਆ ਪੈਸਾ ਨਹੀਂ ਲੈਣਾ ਹੈਗਾ ਹੁਣ ਅਸੀਂ ਯਾਰ।
ਤੇ ਉਹ ਨਾ ਦਿੰਦੇ ਅਸੀਂ ਇੱਕ ਆਏ ਨਹੀਂ ਹੁੰਦਾ।
ਨਹੀਂ ਤੇ ਨਹੀਂ ਤੇ ਨਹੀਂ ਬਸ ਤੂੰ ਚਲਾ ਦੇ ਵੀਡੀਓ ਬਣਦੀ ਆ ਤੇਰੀ।
ਗੱਲ ਆ ਜਮਾ ਹੀ ਨਹੀਂ, ਮੈਂ ਇੱਕ ਵੀ ਨਹੀਂ ਲੈਣਾ ਬੱਚੇ ਬਹਿ ਜਾ।
ਲੈ
ਗੱਲ ਆ
ਬਾਈ ਬਾਈ ਉਹ ਗੱਡੀ 'ਚ ਹੁਣ ਕਿੰਨਾ ਹੋਗਾ, ਕਿੰਨਾ ਸਮਾਨ ਤਾਂ ਲੈ ਆਏ ਤੁਸੀਂ?
ਨਹੀਂ ਫੜਨੇ, ਨਹੀਂ ਫੜਨੇ।
ਹੁਣ ਕਿੰਨਾ ਸਮਾਨ ਲੈ ਆਏ ਤੁਸੀਂ ਯਾਰ? ਨਹੀਂ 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 ਹੁਣ ਪੈਸਾ ਨਹੀਂ।
ਆਏ ਰੱਬਾ।
ਹੋਰ ਹੋਰ ਰਹਿਣ ਦੋ, ਬਹਿ ਜਾਓ ਬਸ।
ਇੰਨਾ ਪੈਸੇ ਨੂੰ ਸਿੱਟੀ ਦਾ ਨਹੀਂ ਹੁੰਦਾ।
ਕੋਈ ਸਿੱਟੇ ਨਹੀਂ ਹੈਗੇ, ਰੱਖੇ ਆ।
ਖੁਸ਼ੀ ਦੀ ਗੱਲ
ਹਾਂ ਚਲੋ ਠੀਕ ਹੈ।
ਪੈਸੇ ਨਾਲ ਹੀ ਵਰਤੇ ਜਾਣਾ।
ਠੀਕ ਹੈ ਫਿਰ।
ਹਾਂਜੀ ਠੀਕ ਹੈ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਕੋਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਗਰਮੀ ਨੇ ਬੱਸ ਕਰਾ ਦੀ ਬਾਹਰ।
ਚਲ ਕੋਈ ਨਹੀਂ, ਹੁਣ ਤਾਂ ਏਸੀ ਵਾਲੀ ਗੱਡੀ 'ਚ ਬਹਿ ਜਾਣਾ ਤੁਸੀਂ।
ਆ ਦੋ ਇਹਨਾਂ ਦੇ ਬੱਗੂ ਕੁਛ ਇੱਥੇ ਰਹਿ ਗਏ ਬਲਜਿੰਦਰ ਤੁਹਾਡੇ ਗੱਡੀ 'ਚ।
ਦੋ ਖਾਦੇ।
ਮੈਂ ਤਾਂ ਪਹਿਲਾਂ ਕਿਹਾ, ਮੈਂ ਕਿਹਾ ਤੁਸੀਂ ਭਾਈ ਫਰੂਟ ਸਾਡਾ ਗੱਡੀ 'ਚ ਰੱਖ ਗਏ।
ਟਾਈਮ ਕੋਈ ਕੁਛ ਕਮਲ ਕੋਟ
ਹੈ ਬਲਜਿੰਦਰ?
ਹਾਂ।
ਮੈਂ ਕਿਹਾ ਪਹਿਲਾਂ ਹੱਥ ਜਵਾਕਾਂ ਨੂੰ ਫਰੂਟ, ਮੈਂ ਕਿਹਾ ਤੁਸੀਂ ਮੇਰਾ ਘਟਾਤਾ, ਗੱਡੀ 'ਚ ਰੱਖੀ ਬੈਠੇ ਹੋਗੇ।
ਦੋ ਗੱਡੀ 'ਚ ਹੀ ਰਹਿ ਗਏ।
ਉਹ ਡਿੱਗ ਪਏ ਹੋਣੇ ਆ।
ਫੜ ਲਏ, ਕੱਢ ਲਏ ਆਪਾਂ।
ਮਾਮਾ ਜੀ ਕਹਿੰਦੇ ਮੈਂ ਉਹਨਾਂ ਨੂੰ ਮੇਲੇ ਦਾ ਪੱਤਾ ਭੇਜੂਗਾ।
ਮਾਮਾ ਜਿਹੜਾ ਤੂੰ ਪਿਆਰ ਕਰਦਾ ਬਸ ਉਹੀ ਪਿਆਰ ਆ ਸਾਡੇ ਵਾਸਤੇ, ਪੈਸੇ ਨਾਲ ਪਿਆਰ ਨਹੀਂ ਕਰਨਾ ਅਸੀਂ।
ਜਾਣ ਨਾਲ ਹੈ
ਉਹ ਮੂੰਹ ਤਾਂ ਹੋਰ ਹੀ ਅਗਲੇ ਸਾਹਿਬ ਚੱਲੇ।
ਤੁਸੀਂ ਕੇਰਾ ਨੇ ਕਿਹਾ ਵੀ ਆ ਜਾਓ ਭਾਈ ਚੱਲੀਏ।
ਤੁਸੀਂ ਜਾਣਾ ਨਹੀਂ ਸਾਡੇ ਨਾਲ, ਸਾਨੂੰ ਪਤਾ।
ਲੈ ਕਿਉਂ ਨਹੀਂ ਜਾਣਾ ਹੈਗਾ, ਅਸੀਂ ਤਿਆਰੀ ਕਰੀ ਬੈਠੇ ਸੀ ਪੂਰੀ ਅੱਜ।
ਚਲੋ ਆ ਜਾਓ, ਆਓ ਚੱਲੀਏ।
ਹੁਣ ਨਹੀਂ ਅਸੀਂ ਆਉਂਦੇ ਹੈਗੇ।
ਉਹ ਗੇਟ ਖੋਲ।
ਹੁਣ ਨਹੀਂ ਅਸੀਂ ਆਉਂਦੇ। ਚਲੋ ਗੇਟ ਖੋਲੋ ਕਰਾ।
ਹਾਂਜੀ ਚੱਲੇ ਵੀਰੇ ਹੁਣੀ। ਟਾਈਮ ਵੀਰੇ ਕੋਲ ਘੱਟ ਹੀ ਹੁੰਦਾ, ਪੈਸੇ ਦਿੰਦਾ ਸੀ ਬੱਚਿਆਂ ਨੂੰ ਨਾਲ ਹੁਣ ਤੇ ਮੈਂ ਲਏ ਨਹੀਂ ਹੈਗੇ। ਮੈਂ ਕਿਹਾ ਪੈਸੇ ਨਾਲ ਥੋੜੀ ਵਰਤਣਾ ਹਨਾ, ਭੈਣ ਭਾਈ ਆਈ ਗਿਆ ਬਸ ਇਹੀ ਬਹੁਤ ਵੱਡੀ ਖੁਸ਼ੀ ਹੈ ਮੈਨੂੰ ਤਾਂ, ਮੇਰੇ ਭਰਾ ਬਸ ਆਈ ਗਿਆ ਇਹ ਬਹੁਤ ਵੱਡੀ ਖੁਸ਼ੀ ਆ। ਤੇ ਚਾਹੇ ਖਾਲੀ ਹੱਥ ਹੀ ਆ ਜਾਵੇ, ਜਿੰਨਾ ਜੋਗਾ ਜਿੰਨਾ ਜੋਗਾ ਭਰਾ ਹੁੰਦਾ ਨਾ ਆਪਣਾ ਓਨਾ ਹੀ ਕਰਦਾ ਹੀ ਆ। ਬਾਏ। ਜਿੰਨਾ ਜੋਗਾ ਹੋਵੇ ਓਨਾ ਵੱਧ ਹੀ ਕਰਦਾ, ਕੋਈ ਵੀ ਕਿਸੇ ਦਾ ਵੀ ਭਾਈ ਹੋਵੇ। ਗਏ ਵੀਰੇ ਹੁਣੀ।